ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਮੈਂ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੀ ਤਕਲੀਫ ਆਈ। ਤੇ ਆਹ ਵੇਖ ਸਕਦੇ ਤੁਸੀਂ, ਲੱਤ ਤੇ ਹਜੇ ਵੀ ਰਾੜ ਲੱਗੀ ਹੋਈ ਏ। ਬਾਈ ਨੇ ਜਮਾਂ ਹਿੰਮਤ ਨਹੀਂ ਹਾਰੀ, ਜਿੰਮ ਵੀ ਜਾਂਦੇ ਨੇ, ਪੋਡਕਾਸਟ ਵੀ ਕਰਦੇ ਨੇ, ਖੇਤੀ ਦਾ ਕੰਮ ਏ, ਨਾਲ ਜਿਵੇਂ ਪੱਠੇ ਪੁੱਠੇ ਹੋ ਗਏ ਉਹ ਵੀ ਕੁਤਰ ਦਿੰਦੇ ਨੇ। ਤੁਸੀਂ ਇਹ ਵੇਖ ਲਓ ਵੀ ਹਿੰਮਤ ਨਹੀਂ ਹਾਰੀ ਵੀਰੇ ਨੇ। ਤੇ ਕਿਸੇ ਦੀ ਜ਼ਿੰਦਗੀ ਵਿੱਚ ਵੀ ਇਹੋ ਜਿਹਾ ਕੰਮ ਹੋ ਜੇ, ਹਿੰਮਤ ਨਾ ਹਾਰੋ ਤੇ ਡਟ ਕੇ ਕੰਮ ਕਰੋ, ਮਿਹਨਤ ਕਰੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਸਰੀਰ ਬਣਾਓ, ਖਾਣਾ ਪੀਣਾ ਵਧੀਆ ਰੱਖੋ ਤੇ ਨਸ਼ਾ ਨਸ਼ਿਆਂ ਤੇ ਨਾ ਜਾਓ। ਤੇ ਆਹ ਬਾਈ ਵੱਲ ਵੇਖ ਕੇ ਤੁਸੀਂ ਮਾੜਾ ਜਿਹਾ ਬਾਈ ਨੂੰ ਵੀ ਸਪੋਰਟ ਕਰਿਓ। ਤੇ ਥੋੜਾ ਮੈਂ ਵੀ ਇਮੋਸ਼ਨਲ ਹੋ ਗਿਆ ਇਹ ਚੀਜ਼ ਵੇਖ ਕੇ, ਹੋ ਜਾਂਦਾ ਕਿਉਂਕਿ ਬਹੁਤ ਵੱਡੀ ਗੱਲ ਏ ਵੀ ਉੱਠ ਕੇ ਕੰਮ ਕਰਨਾ। ਜੇ ਕਿਸੇ ਦੀ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਇਹੋ ਜਿਹੀ ਤਕਲੀਫ ਆਈ ਏ, ਉੱਠੋ, ਹਿੰਮਤ ਨਾ ਹਾਰੋ। ਤੇ ਸਾਨੂੰ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਵਧੀਆ ਕਮੈਂਟ ਕਰਿਆ ਕਰੋ, ਗਲਤ ਨਾ ਕਰਿਆ ਕਰੋ। ਇੱਕ ਗਲਤ ਵੀਡੀਓ ਨੂੰ ਤੁਸੀਂ ਸਪੋਰਟ ਕਰਦੇ ਹੋ, ਜਿਵੇਂ ਵਧੀਆ ਚੀਜ਼ਾਂ ਹੁੰਦੀਆਂ ਨੇ ਉਹਨੂੰ ਤੁਸੀਂ ਸਪੋਰਟ ਨਹੀਂ ਕਰਦੇ।
ਕੋਈ ਚੀਜ਼ ਨਾ ਵੀ ਜਿਹੜਾ ਬੰਦਾ ਕੋਈ ਚੰਗੀ ਚੀਜ਼ ਕਰਦਾ ਉਹਦੀ ਕੋਈ ਨਹੀਂ ਸਪੋਰਟ ਕਰਦਾ, ਮਾੜੇ ਬੰਦੇ ਦੀ ਹਰੇਕ ਜੇ ਕੋਈ ਗਲਤ ਮਲਤ ਵੀਡੀਓ ਪਾਉਂਦਾ ਉਹਨੂੰ ਵੇਖਦੇ ਵੀ ਨੇ, ਅੱਗੇ ਵੀ ਸ਼ੇਅਰ ਕਰਦੇ ਨੇ।
ਹੂੰ ਹਾਂ
ਚੰਗੀਆਂ ਚੀਜ਼ਾਂ ਸ਼ੇਅਰ ਕਰੋਗੇ ਤਾਂ ਤੁਹਾਡੇ ਕਰਮ ਚੰਗੇ ਹੋਣਗੇ, ਇਸ ਕਰਕੇ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ।
ਚੰਗੇ ਹੋਣਗੇ।
ਵੀਰੇ ਨੇ ਵੀ ਬਹੁਤ ਹਿੰਮਤ ਕੀਤੀ, ਇੱਕ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲ ਕੇ ਅੱਜ ਇਹ ਚੀਜ਼ਾਂ ਛੱਡ ਕੇ ਤੁਹਾਨੂੰ ਸਾਰਿਆਂ ਨੂੰ ਵੀ ਇੱਕ ਚੀਜ਼ ਦੱਸ ਰਿਹਾ ਵੀ ਇਹ ਚੀਜ਼ਾਂ ਮਾੜੀਆਂ ਨੇ।
ਜਿਵੇਂ ਹਾਂ
ਸੋ ਇਹ ਨਹੀਂ ਹੈਗਾ ਵੀ ਤੁਸੀਂ ਸਾਰੇ ਜਾਣੇ ਉਸ ਚੀਜ਼ ਦੇ ਵਿੱਚ ਵੜ ਕੇ ਹੀ ਉਸ ਚੀਜ਼ ਨੂੰ ਸਮਝੋ, ਤੁਸੀਂ ਵੀਰੇ ਨੂੰ ਵੇਖ ਕੇ ਵੀ ਸਮਝ ਸਕਦੇ ਹੋ।
ਮੈਂ ਕਹਿੰਦਾ ਹਾਂ ਦੂਰ ਰਹੋ। ਹਾਂ
ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਸਤਿ ਸ੍ਰੀ ਅਕਾਲ।